ਇਹਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖ ਲਓ, ਹੋ ਸਕਦਾ ਇਹਦੇ ਵਿੱਚ ਤੁਹਾਡਾ ਉਹ ਮੋਟਰਸਾਈਕਲ ਹੋਏ ਜਿਹੜਾ ਕਿ ਤੁਸੀਂ ਖੂਨ ਪਸੀਨੇ ਦੀ ਕਮਾਈ ਨਾਲ ਖਰੀਦਿਆ ਹੋਵੇ ਤੇ ਉਹ ਚੋਰੀ ਹੋ ਗਿਆ ਹੋਵੇ। ਇੱਕ ਇੱਕ ਮੋਟਰਸਾਈਕਲ ਦੀ ਜਿਹੜੀ ਕੀਮਤ ਹੈਗੀ ਉਹ ਸਾਢੇ ਤਿੰਨ ਲੱਖ ਰੁਪਏ ਦਾ ਇੱਕ ਮੋਟਰਸਾਈਕਲ ਹੈਗਾ। ਇਸ ਗਰੋਹ ਕੋਲੋਂ ਸੰਤਾਲੀ ਦੇ ਕਰੀਬ ਅਲੱਗ-ਅਲੱਗ ਮਾਰਕਾ ਦੇ ਜਿਹੜੇ ਕਿ ਮੋਟਰਸਾਈਕਲ ਅ, ਪਕੜੇ ਗਏ ਨੇ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸੇ ਪਾਰਕਿੰਗ ਦੀਆਂ ਨਹੀਂ, ਨਾ ਹੀ ਕਿਸੇ ਮਾਲ ਦੀਆਂ ਤਸਵੀਰਾਂ ਨੇ। ਇਹ ਤਸਵੀਰਾਂ ਨੇ ਖਰੜ ਦੇ ਸੀਆਈਏ ਸਟਾਫ ਦੀਆਂ, ਜਿੱਥੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ ਸੀਆਈਏ ਸਟਾਫ ਨੇ। ਇਸ ਗਰੋਹ ਕੋਲੋਂ ਸੰਤਾਲੀ ਦੇ ਕਰੀਬ ਅਲੱਗ-ਅਲੱਗ ਮਾਰਕਾ ਦੇ ਜਿਹੜੇ ਕਿ ਮੋਟਰਸਾਈਕਲ ਅ, ਪਕੜੇ ਗਏ ਨੇ। ਇਹਨਾਂ ਤਸਵੀਰਾਂ ਨੂੰ ਇੱਕ ਵਾਰੀ ਫੇਰ ਤੁਸੀਂ ਧਿਆਨ ਨਾਲ ਦੇਖ ਲਓ, ਹੋ ਸਕਦਾ ਇਹਦੇ ਵਿੱਚ ਤੁਹਾਡਾ ਉਹ ਮੋਟਰਸਾਈਕਲ ਹੋਏ ਜਿਹੜਾ ਕਿ ਤੁਸੀਂ ਖੂਨ ਪਸੀਨੇ ਦੀ ਕਮਾਈ ਨਾਲ ਖਰੀਦਿਆ ਹੋਵੇ ਤੇ ਉਹ ਚੋਰੀ ਹੋ ਗਿਆ ਹੋਵੇ। ਇਹ ਅਲੱਗ-ਅਲੱਗ ਮਾਰਕਾ ਦੇ ਅ, ਮੋਟਰਸਾਈਕਲ ਜਿਹੜੇ ਹੈਗੇ ਅ, ਇਸ ਗਰੋਹ ਕੋਲੋਂ ਪੁਲਿਸ ਨੇ ਪਕੜੇ ਨੇ। ਸੰਤਾਲੀ ਦੇ ਕਰੀਬ ਅ, ਮੋਟਰਸਾਈਕਲ ਜਿਹੜੇ ਹੈਗੇ ਅ, ਪੁਲਿਸ ਵੱਲੋਂ ਰਿਕਵਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ K T M ਹੈਗਾ, ਬੁਲਟ ਮੋਟਰਸਾਈਕਲ ਹੈਗਾ ਤੇ ਹੋਰ ਸਪਲੈਂਡਰ ਹੈਗੇ। ਇਹਨਾਂ ਦੇ ਇ- ਵਿੱਚੋਂ ਦੱਸਿਆ ਜਾ ਰਿਹਾ ਕਿ ਇੱਕ ਇੱਕ ਮੋਟਰਸਾਈਕਲ ਦੀ ਅ, ਜਿਹੜੀ ਕੀਮਤ ਹੈਗੀ ਉਹ ਸਾਢੇ ਤਿੰਨ ਲੱਖ ਰੁਪਏ ਦਾ ਇੱਕ ਮੋਟਰਸਾਈਕਲ ਹੈਗਾ। ਇਹ K T M ਜਿਹੜਾ ਹੈਗਾ, ਇਹਦੀ ਕੀਮਤ ਦੱਸੀ ਜਾ ਰਹੀ ਸਾਢੇ ਤਿੰਨ ਲੱਖ ਰੁਪਏ ਦਾ ਇਹ ਮੋਟਰਸਾਈਕਲ ਆ। ਇਸ ਗਰੋਹ ਕੋਲੋਂ ਇਹ ਅਲੱਗ-ਅਲੱਗ ਮਾਰਕਾ ਦੇ ਜਿਹੜੇ ਮੋ- ਮੋਟਰਸਾਈਕਲ ਫੜੇ ਪਕੜੇ ਗਏ ਨੇ। ਇਹ ਗਰੋਹ ਜਿਹੜਾ ਹੈਗਾ ਹਿਮਾਚਲ, Mohali, ਚੰਡੀਗੜ੍ਹ ਟਰਾਈ ਸਿਟੀ ਦੇ ਵਿੱਚੋਂ ਇਹਨਾਂ ਵੱਲੋਂ ਜਿਹੜੇ ਇਹ ਮੋਟਰਸਾਈਕਲ ਜਿਹੜੇ ਗੇ ਅ, ਚੋਰੀ ਕੀਤੇ ਗਏ ਨੇ। ਇਹਨਾਂ ਦੀ ਜਿਹੜੀ ਪਹਿਚਾਣ ਵੀ ਮੋਟਰਸਾਈਕਲਾਂ ਦੀ ਹੋ ਚੁੱਕੀ ਹੈ ਇਹਨਾਂ ਦੇ ਉੱਪਰ। ਆ ਤੁਸੀਂ ਦੇਖ ਸਕਦੇ ਹੋ ਕਿ ਇਹ ਮੋਟਰਸਾਈਕਲ ਦਾ ਜਿਹੜਾ ਅਸਲੀ ਮਾਲਕ ਹੈ, ਉਹਦਾ ਜਿਹੜਾ ਗਾ ਨਾਮ ਤੇ ਉਹਦਾ ਜਿਹੜਾ ਅ, ਚਾਸੀ number, phone number, mobile number ਵੀ ਜਿਹੜਾ ਗਾ ਲਿਖਿਆ ਹੋਇਆ। ਇੱਕ ਵਾਰ ਫਿਰ ਤੁਸੀਂ ਇਹ ਤਸਵੀਰਾਂ ਅ, ਧਿਆਨ ਨਾਲ ਦੇਖ ਲਓ। ਇਹਦੇ ਵਿੱਚ ਹੋ ਸਕਦਾ ਕਿ ਤੁਹਾਡਾ ਵੀ ਮੋਟਰਸਾਈਕਲ ਜਿਹੜਾ ਕਿ ਚੋਰੀ ਹੋਇਆ ਹੋਵੇ, ਉਹ ਇਹਨਾਂ ਦੇ ਵਿੱਚ ਹੋਏ ਤੇ ਤੁਸੀਂ ਆ ਕੇ ਜਿਹੜਾ ਗਾ ਸੀਆਈਏ ਸਟਾਫ ਤੋਂ ਆ ਕੇ ਜਿਹੜਾ ਗਾ ਆਪਣਾ ਲੈ ਸਕਦੇ ਹੋ।
ਇੱਕ ਅ, ਮੋਟਰਸਾਈਕਲ ਚੋਰੀ ਜਿਹੜਾ ਕਰਨ ਵਾਲਾ ਗੈਂਗ ਸੀਗਾ, ਉਹ ਗ੍ਰਿਫਤਾਰ ਕੀਤਾ ਗਿਆ। ਇਹਦੇ ਗਿਆਰਾਂ ਟੋਟਲ ਮੈਂਬਰ ਸਾਨੂੰ ਆਇਡੈਂਟੀਫਾਈ ਹੋਏ ਸੀ, ਜਿਹਦੇ ਵਿੱਚੋਂ ਦਸ ਮੈਂਬਰ ਜਿਹੜੇ ਹੈਗੇ ਆ ਉਹ ਐਪਰੀਹੈਂਡ ਕੀਤੇ ਗਏ ਨੇ। ਅ, ਇਹਦੇ ਵਿੱਚ ਇਹ ਸਾਨੂੰ ਟੋਟਲ ਪੰਜਾਹ ਮੋਟਰਸਾਈਕਲ ਇਹ 'ਚ ਰਿਕਵਰ ਹੋ ਚੁੱਕੇ ਨੇ। ਅ, ਇਸ ਕੇਸ ਦੇ ਵਿੱਚ ਇਹ ਅ, ਫਤਿਹਗੜ੍ਹ ਸਾਹਿਬ, Mohali, ਪੰਚਕੂਲਾ, ਚੰਡੀਗੜ੍ਹ ਇਹਨਾਂ ਇਲਾਕਿਆਂ ਦੇ ਵਿੱਚ ਇਹ ਐਕਟੀਵਿਟੀ ਕਰਦੇ ਸਨ ਤੇ ਇੱਥੋਂ ਮੋਟਰਸਾਈਕਲ ਜਿਹੜੇ ਅ, ਮਹਿੰਗੇ ਮੋਟਰਸਾਈਕਲ ਸੀ, ਉਹਨਾਂ ਨੂੰ ਚੋਰੀ ਕਰਦੇ ਸਨ। ਚੋਰੀ ਕਰਕੇ ਫਿਰ ਉਹਨਾਂ ਦੀ ਨੰਬਰ ਪਲੇਟਾਂ ਚੇਂਜ ਕਰਕੇ ਉਹਨੂੰ ਅੱਗੇ ਵੇਚ ਦਿੰਦੇ ਸਨ। ਇਹ ਅ, ਜਿਹੜੇ ਮੋਟਰਸਾਈਕਲ ਚੋਰੀ ਕਰਨ ਵਾਲੇ ਕਾਫੀ ਟਾਈਮ ਤੋਂ, ਕਰੀਬ ਇਹ ਇੱਕ ਸਾਲ ਤੋਂ ਇਹ ਅ, ਇਸ ਤੇ ਲੱਗੇ ਇਸ ਕੰਮ ਤੇ ਲੱਗੇ ਹੋਏ ਸਨ। ਇਹਦੇ ਵਿੱਚ ਅਸੀਂ ਸਿਟੀ ਖਰੜ ਇੱਕ ਐਫ ਆਈ ਆਰ ਦਰਜ ਕੀਤੀ ਤੇ ਉਹਦੀ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਮੇਨ ਇਹਦੇ ਜਿਹੜੇ ਚੋਰੀ ਕਰਨ ਵਾਲੇ ਬੰਦੇ ਸੀ, ਹਰਮੀਤ ਸਿੰਘ ਤੇ ਗੁਰਪ੍ਰਤਾਪ ਸਿੰਘ, ਇਹਨਾਂ ਦੋਨਾਂ ਨੂੰ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹਨੂੰ ਇਹ ਵੇਚਦੇ ਸੀ, ਜਿਹੜੇ ਇਹਨਾਂ ਦੇ ਚਾਬੀਆਂ ਬਣਾਉਣ ਵਾਲਾ ਇੱਕ ਬੰਦਾ ਸੀਗਾ ਦੋਸ਼ੀ ਅਮਰਿੰਦਰ ਸਿੰਘ, ਜਿਹੜਾ ਅਮਰਿੰਦਰ ਸਿੰਘ ਇਹ ਚਾਬੀ ਬਣਾਉਣ ਦਾ ਐਕਸਪਰਟ ਸੀ, ਇਹ ਮੋਟਰਸਾਈਕਲ ਦੀਆਂ ਚਾਬੀਆਂ ਬਣਾਉਣ 'ਚ ਹੈਲਪ ਕਰਦਾ ਕਰਦਾ ਸੀ ਇਹਨਾਂ ਦੀ। ਤੇ ਉਦੋਂ ਬਾਅਦ ਇੱਕ ਹਰਮਨਜੋਤ ਸਿੰਘ ਹੈ ਜਿਹੜਾ ਕਿ ਮੋਟਰਸਾਈਕਲ ਮਕੈਨਿਕ ਸੀਗਾ, ਇਹ ਮੋਟਰਸਾਈਕਲ ਜਿਹੜਾ ਸਟਾਰਟ ਕਰਾਉਣ ਦੇ ਵਿੱਚ ਜਾਂ ਉਸ ਤਰੀਕੇ ਨਾਲ ਹੈਲਪ ਕਰਦਾ ਸੀ। ਤਾਂ ਇਸੇ ਤਰੀਕੇ ਨਾਲ ਇਹਨਾਂ ਨੇ ਬੜਾ ਟੈਕਨੀਕਲ ਜਿਹਾ ਤਰੀਕੇ ਨਾਲ ਆਪਣਾ ਗੈਂਗ ਬਣਾਇਆ ਹੋਇਆ ਸੀਗਾ। ਤੇ ਇਹ 'ਚ ਇੰਟਰਸਟਿੰਗਲੀ ਸਾਨੂੰ ਇਹ ਵੀ ਸਾਹਮਣੇ ਆਇਆ ਹੋਇਆ ਕਿ ਮੋਟਰਸਾਈਕਲ ਜਿਹੜੇ ਚੋਰੀ ਦੇ ਸੀਗੇ, ਤਾਂ ਚੋਰੀ ਦੇ ਮੋਟਰਸਾਈਕਲ ਇਹ ਕੁਛ ਕੁਛ ਥਾਣਿਆਂ ਦੇ ਵਿੱਚ ਬੰਦ ਵੀ ਹੈਗੇ ਆ, ਕਿਤੇ ਜ਼ਬਤ ਵੀ ਕੀਤੇ ਹੋਏ ਆ, ਕਿ ਜਦੋਂ ਚਲਾਨਿੰਗ ਦੇ ਟਾਈਮ ਤੇ ਪਤਾ ਨਹੀਂ ਲੱਗਿਆ ਕਿ ਇਹ ਆਰ ਸੀ ਉਰਸੀ ਨਹੀਂ ਦਿਖਾ ਪਾਏ ਉਹਦੀ, ਤਾਂ ਓਨਰਸ਼ਿਪ ਨਹੀਂ ਦਿਖਾ ਪਾਏ, ਤੇ ਥਾਣਿਆਂ ਦੇ ਵਿੱਚ ਦੋ ਸੱਤ ਦੇ ਵਿੱਚ ਬੰਦ ਵੀ ਪਏ ਆ, ਜਿਹਨਾਂ ਜਿਹੜੇ ਕਿ ਅਸੀਂ ਹੁਣ ਕੁਛ ਉੱਥੋਂ ਰਿਕਵਰ ਕਰ ਚੁੱਕੇ ਹਾਂ ਕੰਸਰਨ ਥਾਣਿਆਂ ਚੋਂ। ਇੱਕ ਫਤਿਹਗੜ੍ਹ ਸਾਹਿਬ, ਖਮਾਣੋ ਖਮਾਣੋ ਥਾਣੇ ਦੇ ਵਿੱਚ ਇਹ ਸਾਨੂੰ ਸਾਹਮਣੇ ਆਇਆ ਕਿ ਉੱਥੇ ਬੰਦ ਪਿਆ, ਤੇ ਉੱਥੋਂ ਅਸੀਂ ਰਿਕਵਰ ਕਰ ਵੀ ਚੁੱਕੇ ਤੇ ਕੁਝ ਰਿਕਵਰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ।
ਖਮਾਣੋ ਥਾਣਾ।
ਤੇ ਇਹ ਕਾਫੀ ਰੈਗੂਲਰਲੀ ਇਹ ਚੋਰੀਆਂ ਜਿਹੜੇ ਕਰਨ ਦੇ ਆਦੀ ਸਨ, ਤੇ ਕਾਫੀ ਇਹ ਮੋਟਰਸਾਈਕਲ ਜਿਹੜੇ ਹੈਗੇ ਇਹਨਾਂ ਚੋਂ ਕੁਛ ਕੁਛ ਸਾਡੇ ਹੁਣ ਧਿਆਨ ਚ ਆ ਰਿਹਾ ਡਿਊਰਿੰਗ ਇਨਵੈਸਟੀਗੇਸ਼ਨ ਕਿ ਅੱਗੇ ਵੀ ਕ੍ਰਾਈਮ ਦੇ ਵਿੱਚ ਜਿਹੜੇ ਸੀਗੇ ਯੂਜ਼ ਹੁੰਦੇ ਸਨ ਇਹ ਮੋਟਰਸਾਈਕਲ, ਤੇ ਕਾਫੀ ਸੀਰੀਅਸ ਕ੍ਰਾਈਮਸ ਦੇ ਵਿੱਚ ਵੀ ਇਹ ਯੂਜ਼ ਹੋਣ ਦੀ ਆਸ਼ੰਕਾ ਸਾਨੂੰ ਹੈਗੀ ਹੈ ਇਹਦੇ ਵਿੱਚ।
ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਮੋਟਰਸਾਈਕਲ ਚੋਰੀ ਕਰਕੇ ਜਿਹੜਾ ਹੈਗਾ ਚੋਰੀ ਕਰਦਾ ਸੀਗਾ, ਤੇ ਇਹ ਮੋਟਰਸਾਈਕਲ ਅਲੱਗ-ਅਲੱਗ ਮਾਰਕਾ ਦੇ ਨੇ, ਮਹਿੰਗੇ ਮੋਟਰਸਾਈਕਲ ਨੇ, ਜਿਹਦੇ ਵਿੱਚ ਬੁਲਟ ਮੋਟਰਸਾਈਕਲ ਵੀ ਹੈ, K T M ਹੈ, ਸਪਲੈਂਡਰ ਹੈ, ਐਕਟਿਵਾ ਹੈ, ਅਲੱਗ-ਅਲੱਗ ਮਾਰਕਾ ਦੇ ਜਿਹੜੇ ਕਿ ਮੋਟਰਸਾਈਕਲ ਨੇ। ਇਹਨਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਇੱਕ ਮੋਟਰਸਾਈਕਲ ਦੀ ਕੀਮਤ ਤਕਰੀਬਨ ਸਾਢੇ ਤਿੰਨ ਲੱਖ ਰੁਪਏ ਦੀ ਕੀਮਤ ਦਾ ਮੋਟਰਸਾਈਕਲ ਵੀ ਹੈਗਾ, ਜਿਹੜਾ ਕਿ ਗਰੋਹ ਕੋਲੋਂ ਪਕੜਿਆ ਗਿਆ ਹੈਗਾ। ਤੁਸੀਂ ਇਹਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖ ਲਓ, ਹੋ ਸਕਦਾ ਇਹਦੇ ਵਿੱਚ ਤੁਹਾਡਾ ਮੋਟਰਸਾਈਕਲ ਵੀ ਹੋਏ, ਕਿਉਂਕਿ ਚੋਰੀ ਹੋਇਆ ਮੋਟਰਸਾਈਕਲ ਮਹਿੰਗਾ ਮੋਟਰਸਾਈਕਲ ਹੈਗਾ, ਤੁਹਾਡੀ ਖੂਨ ਪਸੀਨੇ ਦੀ ਕਮਾਈ ਦਾ ਲਿੱਤਾ ਹੋਇਆ ਮੋਟਰਸਾਈਕਲ ਜਿਹੜਾ ਕਿ ਚੋਰੀ ਹੋ ਗਿਆ ਹੋਵੇ, ਉਹ ਇਹਨਾਂ ਦੇ ਵਿੱਚ ਹੋਏ। ਕਿਉਂਕਿ ਇਸ ਗਰੋਹ ਵੱਲੋਂ ਜਿਹੜਾ ਹੈਗਾ ਟਰਾਈ ਸਿਟੀ ਦੇ ਨਾਲ ਨਾਲ ਹਿਮਾਚਲ, ਅਗਰ ਇਹ ਮਨਾਲੀ ਘੁੰਮਣ ਗਏ ਤਾਂ ਮਨਾਲੀ ਤੋਂ ਜਿਹੜਾ ਹੈਗਾ ਮੋਟਰਸਾਈਕਲ ਚੱਕ ਲਿਆਏ। ਇਹ ਮਹਿੰਗੇ ਮੋਟਰਸਾਈਕਲ ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਦੀ ਕੀਮਤ ਢਾਈ ਤੋਂ ਸਾਢੇ ਤਿੰਨ ਲੱਖ ਰੁਪਏ ਦੀ ਕੀਮਤ ਦੱਸੀ ਜਾ ਰਹੀ ਹੈ। ਸੋ ਸੀਆਈ ਸਟਾਫ ਖਰੜ ਵੱਲੋਂ ਜਿਹੜਾ ਹੈਗਾ ਤਕਰੀਬਨ ਸੰਤਾਲੀ ਮੋਟਰਸਾਈਕਲ ਜਿਹੜੇ ਕਿ ਇੱਦਾਂ ਦੇ ਰਿਕਵਰ ਕੀਤੇ ਨੇ ਅਲੱਗ-ਅਲੱਗ ਮਾਰਕਾ ਦੇ, ਤੇ ਜਿਨ੍ਹਾਂ ਦੇ ਦੀ ਕੀਮਤ ਪਚੱਤਰ ਲੱਖ ਦੇ ਕਰੀਬ ਜਿਹੜੀ ਕਿ ਦੱਸੀ ਜਾ ਰਹੀ ਹੈਗੀ। ਸੋ ਇੱਕ ਵਾਰੀ ਫੇਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਤਸਵੀਰਾਂ ਇਹਨਾਂ ਮੋਟਰਸਾਈਕਲਾਂ ਦੀ, ਦੇਖ ਲਓ, ਹੋ ਸਕਦਾ ਇਹਦੇ ਵਿੱਚ ਤੁਹਾਡਾ ਜਿਹੜਾ ਹੈਗਾ ਮੋਟਰਸਾਈਕਲ ਹੋਏ। ਇਸ ਗਰੋਹ ਕੋਲੋਂ ਕਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਗਰੋਹ ਦੇ ਅੱਠ ਮੈਂਬਰ ਜਿਹੜੇ ਪਕੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਨਾਬਾਲਿਗ ਦੱਸੇ ਜਾ ਰਹੇ ਨੇ, ਤੇ ਇਹਨਾਂ ਕੋਲੋਂ ਹੋਰ ਪੁੱਛਤਾਛ ਦੇ ਵਿੱਚ ਕਈ ਖੁਲਾਸੇ ਹੋਣ ਦੀ ਉਮੀਦ ਹੈ। ਕੈਮਰਾਮੈਨ ਸਿਕੰਦਰ ਦੇ ਨਾਲ ਦਲਜੀਤ ਸਿੰਘ, PTC News, ਖਰੜ।